ਸੋ ਬੁੱਢੇ ਦਰਿਆ ਦੇ ਪਾਣੀ ਦੇ ਸੈਂਪਲ ਜਿਹੜੇ ਨੇ, ਐਸਟੀਪੀ ਪਲਾਂਟ ਤੋਂ ਟ੍ਰੀਟਡ ਵਾਟਰ ਜਿਹੜਾ ਨਿਕਲਦਾ ਆ, ਉਹਦੇ ਸੈਂਪਲ ਕਲੈਕਟ ਕਰਨ ਦੇ ਲਈ ਅੱਜ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਜਿਹੜੀ ਹੈ ਵਿਸ਼ੇਸ਼ ਤੌਰ ਤੇ ਲੁਧਿਆਣਾ ਪਹੁੰਚੀ।
ਕਿਸੇ ਹੋਰ ਨੇ ਤਾਂ ਅੱਜ ਤੱਕ ਕੀਤਾ ਨਹੀਂ, ਜਾਂ ਪੰਜਾਬ Dyers Association ਕੰਮ ਕਰ ਰਹੀ ਹੈ, ਤਿੰਨ ਸੌ ਕਰੋੜ ਬੁੱਢੇ ਦਰਿਆ ਤੇ ਪਾਣੀ ਸਾਫ਼ ਕਰਕੇ ਲਿਆ, ਜਾਂ ਬਾਬਾ ਸੰਤ ਬਾਬਾ ਸੀਚੇਵਾਲ ਨੇ ਕੰਮ ਕੀਤਾ। ਬਾਕੀ ਦਾ ਚਾਹੇ Lakha Sidhana ਹੈ, ਚਾਹੇ ਕੋਈ ਹੋਰ ਹੈ, ਸਭ ਫੋਟੋਆਂ ਖਿਚਾਉਣ ਆ ਰਹੇ ਇੱਥੇ। ਅੱਜ ਮੈਂ Lakha Sidhana ਨੂੰ ਕਹਿਣਾ ਚਾਹੁੰਦਾ, ਅੱਜ ਮੈਂ ਕਾਲੇ ਮੋਰਚੇ ਨੂੰ ਕਹਿਣਾ ਚਾਹੁੰਦਾ, ਅਮਿਤੋਜ ਮਾਨ ਨੂੰ ਕਹਿਣਾ ਚਾਹੁੰਦਾ, ਬਾਬਾ ਜੀ ਚੱਕ ਰਹੇ ਗੋਹਾ, ਤੁਸੀਂ ਵੀ ਚੱਕੋ ਆ ਕੇ। ਲਾਓ ਟਰਾਲੀਆਂ ਬਰਾਬਰ, ਕਿਉਂ ਨਹੀਂ ਲਾਉਂਦੇ? ਕਿ ਤੁਸੀਂ ਰਾਜਨੀਤੀ ਕਰਨ ਵਾਸਤੇ ਹੋ? ਲਾਓ ਟਰਾਲੀਆਂ। ਪੰਜ ਸੌ ਟਨ ਗੋਬਰ ਪਰ ਡੇ ਪੈ ਰਿਹਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਿਣਾ ਚਾਹੁੰਦਾ, ਇਸ ਵੀਡੀਓ 'ਚ ਸੀਟੀਪੀ ਦਾ ਇੱਕ ਗਲਾਸ ਵੀ ਪਾਣੀ ਜਾਂਦਾ ਹੋਵੇ, ਪੰਜ ਲੱਖ ਰੁਪਇਆ ਇਨਾਮ ਦੇਵਾਂਗੇ, ਚਾਹੇ ਕੋਈ ਮੀਡੀਆ ਵਾਲਾ ਹੋਵੇ, ਚਾਹੇ ਉਹ Lakha Sidhana ਹੋਵੇ, ਚਾਹੇ ਉਹ ਕਾਲਾ ਮੋਰਚਾ ਹੋਵੇ, ਚਾਹੇ ਉਹ ਪੀਏਸੀ ਕਮੇਟੀ ਹੋਵੇ, ਚਾਹੇ ਕੋਈ ਵੀ ਪਬਲਿਕ ਦਾ ਨੁਮਾਇੰਦਾ ਹੋਵੇ। ਤੁਸੀਂ ਕਾਲੇ ਮੋਰਚੇ ਨੂੰ ਸਵਾਲ ਕਰੋ ਵੀ ਚੁਰੰਜਾ ਡਾਈਆਂ ਦਾ ਲਫ਼ਜ਼ ਕਿਉਂ ਨਹੀਂ ਕੱਢਦੇ ਮੂੰਹ ਤੋਂ ਆਪਣੇ? ਮੈਂ ਤਾਂ ਨੰਬਰ ਲੈ ਜਾਓ, ਉਹਨਾਂ ਨੂੰ ਪੁੱਛੋ ਵੀ ਚੁਰੰਜਾ ਡਾਈਆਂ ਤੁਹਾਡੇ ਰਿਸ਼ਤੇਦਾਰ ਹੈ। ਲੱਖੇ ਸਿਧਾਣੇ ਨੂੰ, ਕਾਲੇ ਮੋਰਚੇ ਨੂੰ, ਜਸਕੀਰਤ ਨੂੰ, ਖਹਿਰਾ ਸਾਹਿਬ ਨੂੰ ਔਰ ਕਪਲ ਰੋੜੇ ਨੂੰ ਰੋਲ ਮਾਡਲ ਬਣਨਾ ਚਾਹੀਦਾ। ਜਦ ਦੋ ਦੋ ਤਿੰਨ ਤਿੰਨ ਕਰੋੜ ਦੀਆਂ ਕੋਠੀਆਂ 'ਚ ਰਹਿੰਦੇ ਆ, ਤਾਂ ਇੱਕ ਇੱਕ ਈਟੀਪੀ ਪਲਾਂਟ ਵੀ ਲਾਣਾ ਪੰਜ ਸੱਤ ਲੱਖ ਦਾ, ਰੋਲ ਮਾਡਲ ਬਣ ਜਾਣਾ ਪੰਜਾਬ ਦੇ।
ਬਿਲਕੁਲ,
ਜਿਹੜਾ ਬਿੜਾ ਬੰਦਾ ਤਿੰਨ ਕਰੋੜ ਦੀ ਕੋਠੀ ਲੈ ਸਕਦਾ, ਢਾਈ ਕਰੋੜ ਦੀ ਕੋਠੀ ਲੈ ਸਕਦਾ ਹੈ, ਉਹ ਆਪਣਾ ਪੰਜ ਸੱਤ ਲੱਖ ਦਾ ਈਟੀਪੀ ਵੀ ਲਾ ਪਲਾਂਟ ਵੀ ਲਾ ਲਵੇ। ਇਹ ਤਾਂ ਪੋਲਿਊਸ਼ਨ ਬੋਰਡ ਨੂੰ ਪਾਲਿਸੀ ਬਣਾ ਦੇਣੀ ਚਾਹੀਦੀ ਹੈ, ਜਿੱਥੇ ਵੀ ਕੋਈ ਵਾਸ਼ਿੰਗ ਵਾਲਾ ਕਿਰਾਏ ਤੇ ਦਿੰਦਾ, ਉਹਦਾ ਕਨੈਕਸ਼ਨ ਪਰਮਾਨੈਂਟਲੀ ਕੱਟਦਾ, ਲੋਕਾਂ ਨੇ ਹਟ ਜਾਣਾ ਕਿਰਾਏ ਤੇ ਦੇਣਗੇ, ਸਾਰੇ ਕਿਰਾਏ ਤੇ ਹੈ।
ਸੋ ਬੁੱਢੇ ਦਰਿਆ ਦੇ ਪਾਣੀ ਦੇ ਸੈਂਪਲ ਜਿਹੜੇ ਨੇ, ਐਸਟੀਪੀ ਪਲਾਂਟ ਤੋਂ ਟ੍ਰੀਟਡ ਵਾਟਰ ਜਿਹੜਾ ਨਿਕਲਦਾ ਆ, ਉਹਦੇ ਸੈਂਪਲ ਕਲੈਕਟ ਕਰਨ ਦੇ ਲਈ ਅੱਜ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਜਿਹੜੀ ਹੈ ਵਿਸ਼ੇਸ਼ ਤੌਰ ਤੇ ਲੁਧਿਆਣਾ ਪਹੁੰਚੀ ਔਰ Dyers Association ਤੋਂ ਚੌਹਾਨ ਸਾਹਿਬ ਸਾਡੇ ਨਾਲ ਜੁੜੇ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਚੌਹਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਨਮਸਕਾਰ ਜੀ, ਤੁਹਾਡੇ ਸਰੋਤਿਆਂ ਨੂੰ ਵੀ ਨਮਸਕਾਰ।
ਥੋੜ੍ਹੇ ਲਾਊਡ ਬੋਲਿਓ ਸਿਰਫ। ਚੌਹਾਨ ਸਾਹਿਬ, ਅੱਜ ਸੈਂਪਲ ਕਲੈਕਟ ਕਰਨ ਵਾਸਤੇ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਈ ਸੀ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਬੜਾ ਵੱਡਾ ਇੱਕ ਮਸਲਾ ਬਣਿਆ ਹੋਇਆ ਬੁੱਢਾ ਦਰਿਆ।
ਨਹੀਂ, ਸਾਡੇ ਲਈ ਤਾਂ ਬਹੁਤ ਅੱਛੀ ਗੱਲ ਹੈ ਜੀ ਜੇ ਸੈਂਟਰਲ ਪੋਲਿਊਸ਼ਨ ਬੋਰਡ ਦੋ ਦਿਨ ਤੋਂ ਸੈਂਪਲਿੰਗ ਕਰ ਰਿਹਾ, ਸਾਡੇ ਸੀਟੀਪੀ ਪਲਾਂਟਾਂ ਦੀ ਵੀ ਕੀਤੀ ਹੈ ਔਰ ਬੁੱਢੇ ਨਾਲੇ ਦੀ ਹਰ ਪੁਆਇੰਟ ਦੀ ਸੈਂਪਲਿੰਗ ਕੀਤੀ ਹੈ, ਇੱਥੋਂ ਲੈ ਕੇ ਬਲੀਪੁਰ ਤੱਕ ਅਸੀਂ ਤਾਂ ਕਹਿੰਦੇ ਇਹ ਹੋਣਾ ਚਾਹੀਦਾ, ਜਿਹੜਾ ਸੱਚ ਹੈ, ਜਿਹੜਾ ਪਾਣੀ ਨੂੰ ਗੰਦਾ ਕਰ ਰਹੇ ਹੈ, ਉਹ ਬਿਲਕੁਲ ਸਾਹਮਣੇ ਆਉਣਾ ਚਾਹੀਦਾ।
ਜੀ।
ਪਿੱਛੇ ਡੀਸੀ ਮੈਡਮ ਨੇ ਸੈਂਪਲਿੰਗ ਕੀਤੀ ਸੀ, ਦੋ ਦਿਨ ਸਾਡੇ ਡੈਂਗਾਂ ਬੰਦ ਕਰਾਈਆਂ ਸੀ। ਐਸ ਪੁਲੀ ਤੋਂ ਲੈ ਕੇ ਅਸੀਂ ਆਪਣੇ ਪੁਆਇੰਟ ਤੇ ਖੜੇ ਹਾਂ, ਐਸ ਪੁਲੀ ਤੋਂ ਲੈ ਕੇ ਮਹਾਂਵੀਰ ਪੁਲੀ ਤੱਕ ਪਾਣੀ ਬਿਲਕੁਲ ਖੇਤੀਬਾੜੀ ਦਾ ਯੋਗ ਹੈ
ਜੀ,
ਖੇਤੀਬਾੜੀ ਦੇ ਯੋਗ, ਖੇਤੀਬਾੜੀ ਲਈ ਵਰਤਿਆ ਜਾ ਸਕਦਾ।
ਹੂੰ
ਪਰ ਅਸੀਂ ਤਾਂ ਕਹਿੰਦੇ ਹਾਂ ਅੱਛੀ ਗੱਲ ਹੈ ਜੇ ਸੈਂਪਲਿੰਗ ਸੀਪੀਸੀਬੀ ਵੀ ਕਰ ਰਹੇ ਆ, ਬਹੁਤ ਸਾਨੂੰ ਸਾਨੂੰ ਤਾਂ ਖੁਸ਼ੀ ਦੀ ਗੱਲ ਹੈ, ਚੰਗੀ ਗੱਲ ਹੈ, ਕਿਉਂ ਅਸੀਂ ਚੰਗਾ ਕੰਮ ਕਰਦੇ ਹਾਂ। ਅਸੀਂ ਤਿੰਨ ਸੌ ਕਰੋੜ ਰੁਪਏ ਲਗਾ ਕੇ ਪਾਣੀ ਸਾਫ਼ ਟ੍ਰੀਟਮੈਂਟ ਪਲਾਂਟ ਲਗਾਏ, ਸਾਫ਼ ਕਰਦੇ ਪਏ ਆ ਅੱਜ ਜੇ ਡੈਰੀਆਂ ਦੀ ਗੱਲ ਕਰੀਏ, ਬਾਬਾ ਜੀ ਸੰਤ ਬਾਬਾ ਸੀਚੇਵਾਲ ਜੀ ਬੜੇ ਐਫਰਟ ਕਰ ਰਹੇ ਆ, ਪਰਮਾਤਮਾ ਲੰਬੀ ਕਰੇ ਉਹਨਾਂ ਦੀ ਉਮਰ।
ਜੀ।
ਅੱਜ ਉਹ ਗੋਬਰ ਵੀ ਚੱਕ ਰਹੇ ਆ ਡੈਰੀਆਂ ਤੋਂ, ਗੋਬਰ ਚੱਕ ਰਹੇ ਆ।
ਕਿਸੇ ਹੋਰ ਨੇ ਤਾਂ ਅੱਜ ਤੱਕ ਕੀਤਾ ਨਹੀਂ। ਜਾਂ ਪੰਜਾਬ Dyers Association ਕੰਮ ਕਰ ਰਹੀ ਹੈ, ਤਿੰਨ ਸੌ ਕਰੋੜ ਬੁੱਢੇ ਦਰਿਆ ਤੇ ਪਾਣੀ ਸਾਫ਼ ਕਰਕੇ ਲਿਆ, ਜਾਂ ਬਾਬਾ ਸੰਤ ਬਾਬਾ ਸੀਚੇਵਾਲ ਨੇ ਕੰਮ ਕੀਤਾ। ਬਾਕੀ ਦਾ ਚਾਹੇ Lakha Sidhana ਹੈ, ਚਾਹੇ ਕੋਈ ਹੋਰ ਹੈ, ਸਭ ਫੋਟੋਆਂ ਖਿਚਾਉਣ ਆ ਰਹੇ ਇੱਥੇ, ਚਾਹੇ ਪੀਏਸੀ ਕਮੇਟੀ ਵਾਲੇ ਹੈ, ਚਾਹੇ ਕੋਈ ਵੀ, ਸਭ ਫੋਟੋਆਂ ਦਾ ਮਤਲਬ ਹੈ। ਅੱਜ ਮੈਂ Lakha Sidhana ਨੂੰ ਕਹਿਣਾ ਚਾਹੁੰਦਾ, ਅੱਜ ਮੈਂ ਕਾਲੇ ਮੋਰਚੇ ਨੂੰ ਕਹਿਣਾ ਚਾਹੁੰਦਾ, ਅਮਿਤੋਜ ਮਾਨ ਨੂੰ ਕਹਿਣਾ ਚਾਹੁੰਦਾ, ਬਾਬਾ ਜੀ ਚੱਕ ਰਹੇ ਗੋਹਾ, ਤੁਸੀਂ ਵੀ ਚੱਕੋ ਆ ਕੇ, ਲਾਓ ਟਰਾਲੀਆਂ ਬਰਾਬਰ।
ਬਿਲਕੁਲ।
ਕਿਉਂ ਨਹੀਂ ਲਾਉਂਦੇ? ਕਿ ਤੁਸੀਂ ਰਾਜਨੀਤੀ ਕਰਨ ਵਾਸਤੇ ਹੋ?
ਬਿਲਕੁਲ।
ਲਾਓ ਟਰਾਲੀਆਂ ਪੰਜ ਸੌ ਟਨ ਗੋਬਰ ਪਰ ਡੇ ਪੈ ਰਿਹਾ, ਮੇਰੇ ਕੋਲ ਅੰਕੜੇ ਆ।
ਜੀ।
ਸਾਨੂੰ ਤਾਂ ਝੂਠਾ ਬਦਨਾਮ ਕੀਤਾ ਜਾ ਰਿਹਾ।
ਤਾਂ ਹੱਲ ਕੀ ਸਮਝਦੇ ਹੋ?
ਦੇਖੋ, ਹੱਲ ਇੰਡਸਟਰੀ ਨੇ ਆਪਣਾ ਹੱਲ ਕਰ ਲਿਆ, ਬਾਕੀ ਹੱਲ ਸਰਕਾਰਾਂ ਨੇ ਕਰਨੇ।
ਹੂੰ
ਬਾਕੀ ਹੱਲ ਸਰਕਾਰਾਂ ਨੇ ਕਰਨੇ ਆ। ਸਾਡੇ ਤਾਂ ਨਾਲ ਸਾਡੇ ਤਾਂ ਨਾਮ ਪਾਇਆ ਜਾਂਦਾ ਬਿਲਕੁਲ ਹੀ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਣਾ, ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਉਹ, ਮੈਂ ਤੁਹਾਨੂੰ ਦਿਖਾਣਾ। ਆਹ ਦੇਖੋ, ਆਹ ਵੀਡੀਓ ਭਾਈ ਜਰਾ ਧਿਆਨ ਮਾਰੋ। ਸਾਡੀ ਨਹੀਂ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਿਣਾ ਚਾਹੁੰਦਾ, ਇਸ ਵੀਡੀਓ 'ਚ ਸਿਟੀ ਪੀਕ ਦਾ ਇੱਕ ਗਲਾਸ ਵੀ ਪਾਣੀ ਜਾਂਦਾ ਹੋਵੇ, ਪੰਜ ਲੱਖ ਰੁਪਇਆ ਇਨਾਮ ਦੇਵਾਂਗੇ, ਚਾਹੇ ਕੋਈ ਮੀਡੀਆ ਵਾਲਾ ਹੋਵੇ, ਚਾਹੇ ਉਹ Lakha Sidhana ਹੋਵੇ, ਚਾਹੇ ਉਹ ਕਾਲਾ ਮੋਰਚਾ ਹੋਵੇ, ਚਾਹੇ ਉਹ ਪੀਏਸੀ ਕਮੇਟੀ ਹੋਵੇ, ਚਾਹੇ ਕੋਈ ਵੀ ਪਬਲਿਕ ਦਾ ਨੁਮਾਇੰਦਾ ਹੋਵੇ। ਜੇ ਸਾਡਾ ਪਾਣੀ ਇਸ ਵੀਡੀਓ 'ਚ ਜਾਂਦਾ ਹੋਵੇ, ਸਾਡੇ ਨਾਲ ਜੋੜੀ ਗਈ ਹੈ, ਤਿੰਨ ਦਸੰਬਰ ਨੂੰ ਸਾਡੇ ਨਾਲ ਜੋੜੀ ਗਈ ਹੈ। ਜੇ ਸਾਡਾ ਵੀ ਤਾਂ ਇੱਥੇ ਦੇਖੋ ਡਾਈਆਂ ਕਹਿੰਦੇ ਪਾਣੀ ਪਾ ਰਹੀਆਂ, ਸਾਡਾ ਪਾਣੀ ਨਹੀਂ ਪੈ ਰਿਹਾ ਇੱਥੇ, ਪੰਜ ਲੱਖ ਰੁਪਇਆ ਇਨਾਮ ਦੇਵਾਂਗੇ ਅਸੀਂ।
ਜੀ। ਸੋ ਦਰਸ਼ਕੋ, ਇੱਕ ਆਪਾਂ ਅੱਜ ਹੋਰ ਖਬਰ ਕੀਤੀ ਹੈ, ਜਿਹੜਾ ਡੇਅਰੀਆਂ ਦਾ ਪਾਣੀ ਆ ਉਹ ਕਿਤੇ ਨਾ ਕਿਤੇ ਹੁਣ ਕਨੈਕਸ਼ਨ ਕੱਟਣ ਤੋਂ ਬਾਅਦ ਸੜਕਾਂ ਤੇ ਆ ਰਿਹਾ। ਸੋ ਚੌਹਾਨ ਸਾਹਿਬ ਨਾਲ ਉਸ ਵਿਸ਼ੇ ਤੇ ਵੀ ਗੱਲ ਕਰਾਂਗੇ। ਚੌਹਾਨ ਸਾਹਿਬ, ਮਸਲਾ ਤਾਂ ਹੱਲ ਹੁੰਦਾ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਸੰਤ ਸੀਚੇਵਾਲ ਜੀ ਵੱਲੋਂ ਡੇਅਰੀਆਂ ਦੇ ਕਨੈਕਸ਼ਨ ਜਿਹੜੇ ਕੱਟ ਦਿੱਤੇ ਗਏ, ਲੇਕਿਨ ਉਹ ਪਾਣੀ ਹੁਣ ਜਿਹੜਾ ਸੜਕਾਂ ਤੇ ਆ ਗਿਆ।
ਦੇਖੋ, ਡੇਅਰੀਆਂ ਨੂੰ ਚਾਹੀਦਾ ਹੈ, ਅੱਜ ਡੇਅਰੀਆਂ ਵਾਲੇ ਹੈ, ਚਾਹੇ ਸਰਕਾਰ ਮਦਦ ਕਰੇ, ਚਾਹੇ ਕਿਸ ਤੋਂ ਮਦਦ, ਬਾਬਾ ਜੀ ਸਰਕਾਰ ਹੈ, ਬਾਬਾ ਜੀ ਸਰਕਾਰ ਚ ਮਦਦ ਕਰਨ। ਉਹ ਗੋਬਰ ਚੱਕ ਕੇ, ਜਦ ਤੱਕ ਗੋਬਰ ਚੱਕ ਕੇ ਕਿਤੇ ਸਿੱਟਿਆ ਨਹੀਂ ਜਾਂਦਾ। ਗੋਬਰ ਤਾਂ ਇੱਕ ਇਨਕਮ ਹੈ, ਗੋਬਰ ਤੋਂ ਗੈਸ ਬਣਾ ਕੇ ਸਰਕਾਰ ਨੂੰ ਚੰਗੀ ਕਮਾਈ ਹੋ ਸਕਦੀ ਹੈ।
ਬਿਲਕੁਲ। ਨਹੀਂ, ਹੋਰ ਮਲਟੀਪਲ ਆਪਸ਼ਨਸ ਨੇ, ਅੱਜ ਕੱਲ ਤਾਂ ਫਿਊਲ ਬਣ ਰਿਹਾ ਜਿਹੜਾ ਇੰਡਸਟਰੀ ਵਾਸਤੇ।
ਹਾਂ, ਫਿਊਲ ਬਣਦਾ ਬਿਲਕੁਲ। ਫਿਊਲ ਅਸੀਂ ਅਸੀਂ ਫਿਊਲ ਬਣਾ ਦੇਣੇ ਦਾ, ਅਸੀਂ ਮੁੱਲ ਲੈਣ ਨੂੰ ਤਿਆਰ ਹਾਂ, ਅਸੀਂ ਲੈਂਦੇ ਪਏ ਹਾਂ। ਪਾਥੀ ਸਾਡੇ ਬੋਲਰ 'ਚ ਪਾਥੀ ਚੱਲਦੀ ਪਈ ਹੈ। ਬਹੁਤ ਚੀਜ਼ਾਂ ਹੈ, ਐਨਰਜੀ ਹੈ, ਗੋਬਰ ਦਾ ਇਹਨੂੰ ਤਾਂ ਵੇਸਟ ਕੀਤਾ ਜਾਂਦਾ ਹੈ। ਪੰਜ ਸੌ ਟਨ ਕਾਰਪੋਰੇਸ਼ਨ ਦੇ ਅੰਕੜੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਪੰਜ ਸੌ ਟਨ ਹੈ ਆ ਕਾਰਪੋਰੇਸ਼ਨ ਨੇ ਪਿੱਛੇ ਜੇ ਬਣਾਏ ਹੈਗੇ ਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਮੈਂ ਤੁਹਾਨੂੰ ਕਾਪੀ ਵੀ ਦੇ ਦੂੰਗਾ। ਪੰਜ ਸੌ ਟਨ ਗੋਬਰ, ਆ ਦੇਖੋ, ਆ ਹੈਬੋਵਾਲ ਦੀ ਡੈਰੀ ਸਟੇਟਸ ਰਿਪੋਰਟ ਹੈ।
ਹੂੰ
ਕਿੰਨਾ? ਤਿੰਨ ਲੱਖ ਤੇਈ ਹਜ਼ਾਰ ਅੱਠ ਸੌ ਬਾਨਵੇਂ ਟਨ ਹੈਬੋਵਾਲ ਦਾ, ਇੱਕ ਲੱਖ ਬਹੱਤਰ ਹਜ਼ਾਰ ਇੱਕ ਲੱਖ ਅਠੱਤਰ ਹਜ਼ਾਰ ਦੋ ਸੌ ਟਨ
ਹੂੰ
ਇੱਥੇ ਦਾ ਟੋਟਲ ਪੰਜ ਸੌ ਟਨ ਗੋਬਰ ਪਰ ਡੇ ਬੁੱਢੇ ਦਰਿਆ ਜਾ ਰਿਹਾ।
ਤਾਜਪੁਰ ਰੋਡ ਦਾ ਜੀ
ਪੰਜਾਹ ਹਜ਼ਾਰ ਮੱਝ ਆ ਆਲਮੋਸਟ।
ਹੂੰ ਹੂੰ
ਕਾਰਪੋਰੇਸ਼ਨ ਚਾਲੀ ਹਜ਼ਾਰ ਕਹਿੰਦੀ ਹੈ, ਪਰ ਜਿਹੜੀ ਕਾਰਪੋਰੇਸ਼ਨ ਹੱਦ ਤੋਂ ਬਾਹਰ ਇੱਧਰ ਪਈ ਹੈ ਉਹ ਦਸ ਹਜ਼ਾਰ ਮੱਝ, ਉਹ ਪੰਜਾਹ ਹਜ਼ਾਰ ਮੱਝ ਹੈ।
ਜੀ
ਪੰਜਾਹ ਹਜ਼ਾਰ ਮੱਝ ਦਾ ਗੋਬਰ ਬੁੱਢੇ ਦਰਿਆ ਜਾਊਗਾ, ਇਹਦੇ ਨਾਲ ਟੋਟਲ ਕੋਲੀਫਾਰਮ, ਫੇਕਲ ਕੋਲੀਫਾਰਮ ਬਹੁਤ ਜ਼ਿਆਦਾ ਵੱਧਦਾ ਹੈ।
ਹੂੰ ਬਿਲਕੁਲ
ਜਿਹੜਾ ਤੁਸੀਂ ਕਹਿੰਦੇ ਨਾ ਪਾਣੀ ਕਾਲਾ ਕਿਉਂ ਦਿਖਦਾ ਹੈ, ਇਹਦਾ ਕਾਰਨ ਇਹੀ ਹੈ।
ਹੂੰ ਨਹੀਂ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਇਹਦੇ ਨੀਚੇ ਜਿਹੜੀ ਸਲੱਜ ਜੰਮੀ ਹੋਈ ਹੈ ਉਹ ਵੀ ਕਾਰਨ ਹੈ ਪਾਣੀ, ਮਤਲਬ ਕਿਉਂਕਿ ਆਪਾਂ ਟਰੀਟਮੈਂਟ ਪਲਾਂਟ ਦੇ ਅੰਦਰ ਜਾ ਕੇ ਦੇਖਿਆ ਸੀ, ਸੈਂਪਲ ਖੁਦ ਕਲੈਕਟ ਕੀਤੇ ਸਾਡੀ ਟੀਮ ਨੇ, ਟਰੀਟਮੈਂਟ ਪਲਾਂਟ ਦੇ ਅੰਦਰੋਂ ਜਿਹੜਾ ਪਾਣੀ ਉਹ ਕਾਫੀ ਸਾਫ਼ ਸੀਗਾ, ਲੇਕਿਨ ਜਦੋਂ ਉਹੀ ਪਾਣੀ ਬਾਹਰ ਆਉਂਦਾ ਉਹ ਕਾਲਾ ਦਿਖਾਈ ਦੇਣ ਲੱਗ ਜਾਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ ਕਾਲਾ ਦੇਖੋ ਬਾਈ, ਆ ਬੁੱਢੇ ਦਰਿਆ 'ਚ ਪੈਂਦਾ। ਬੁੱਢੇ ਦਰਿਆ ਦੇ ਵਿੱਚ ਜਿੱਦਾਂ ਤੁਸੀਂ ਬਲੈਕ ਟਾਇਲ ਲਾ ਦਿਓ ਥੱਲੇ ਕਾਲੇ ਪਾਣੀ, ਸਾਫ਼ ਪਾਣੀ ਦੇ, ਪਾਣੀ ਦੀ ਰਿਫਲੈਕਸ਼ਨ ਰਿਫਲੈਕਸ਼ਨ ਪੈਂਦੀ ਹੈ ਥੱਲੋਂ, ਕਾਲਸ਼ ਪੈਂਦੀ ਹੈ ਉਹਦੀ।
ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਐਦਾਂ ਹੀ ਇਹਦੀ ਇਹਦੀ ਕਾਲਸ਼ ਪੈ ਰਹੀ ਹੈ ਥੱਲੋਂ।
ਹੂੰ
ਇਹਦੇ ਵਿੱਚ ਦੋ ਸੌ ਡਾਈਂਗ ਇੰਡਸਟਰੀ ਐਦਾਂ ਦੀ ਹੈ ਜਿਹੜੀ ਅਨਆਥੋਰਾਈਜ਼ ਹੈ।
ਹੂੰ
ਜਿਹੜੀ ਅਨਆਥੋਰਾਈਜ਼ ਡਾਈਂਗ ਇੰਡਸਟਰੀ ਹੈ, ਦੋ ਸੌ ਡਾਈਂਗ ਇੰਡਸਟਰੀ ਹੈ, ਉਹਦਾ ਪਾਣੀ ਡਾਇਰੈਕਟ ਪੈ ਰਿਹਾ ਸੀਵਰੇਜਾਂ ਦੇ ਵਿੱਚ।
ਜੀ। ਉਹਦੇ 'ਚ ਕੋਈ ਵੱਡਾ ਨਾਮ ਵੀ ਹੈਗਾ ਜਿਹੜੇ ਅਨਆਥੋਰਾਈਜ਼ਡ ਹੈ?
ਵੱਡੇ ਨਾਮ ਬਹੁਤ ਹੈ, ਨਾਮ ਤਾਂ ਨਾਮ ਤਾਂ ਮੈਨੂੰ ਪਤਾ ਨਹੀਂ, ਬਹੁਤ ਬਹੁਤ ਵੱਡੇ ਨਾਮ ਹੈਗੇ, ਮੈਂ ਤੁਹਾਨੂੰ ਲਿਸਟ ਦੇ ਦੂੰਗਾ। ਮੈਂ ਅਸੀਂ ਲੱਗਿਆ ਹੋਇਆ, ਅਸੀਂ ਕੱਲ ਸੀਪੀਸੀ ਨੂੰ ਦੱਸੀ ਹੈ, ਅਸੀਂ ਲਿਸਟ ਦੇਵਾਂਗੇ ਉਹਦੀ।
ਕਿਉਂਕਿ ਜੀ ਇੱਕ ਨੋਟੀਫਿਕੇਸ਼ਨ ਐਨਜੀਟੀ ਵੱਲੋਂ ਵੀ ਜਾਰੀ ਹੋਇਆ ਸੀ, ਚੁਰੰਜਾ ਜਿਹੜੇ ਯੂਨਿਟ ਨੇ ਉਹਨਾਂ ਨੂੰ ਬੰਦ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਸੀਗਾ, ਲੇਕਿਨ ਹਜੇ ਤੱਕ ਕੋਈ ਇੰਪਲੀਮੈਂਟ ਨਹੀਂ ਹੋ ਸਕਿਆ, ਜਿਹਦੇ 'ਚ ਬਹੁਤ ਵੱਡੇ ਨਾਮ ਹੈ, ਵਰਧਮਾਨ ਗਰੁੱਪ ਹੈ, ਓਸਵਾਲ ਗਰੁੱਪ ਹੈ।
ਦੇਖੋ, ਬਹੁਤ ਚੰਗਾ ਕੁਐਸਚਨ ਕੀਤਾ ਤੁਸੀਂ, ਬੜੀ ਇੱਕ ਇਮਾਨਦਾਰੀ ਦਿਖਾਈ ਹੈ।
ਹੂੰ
ਸਾਡੇ ਜਿਹੜੇ ਤਿੰਨ ਪਲਾਂਟ, ਅਸੀਂ ਪਹਿਲਾਂ ਈਟੀਪੀ ਤੇ ਸੀਗੇ, ਜਿਹੜਾ ਜਿਹੜੀ ਟੈਕਨੋਲੋਜੀ ਉਹਨਾਂ ਕੋਲ ਲੱਗੀ, ਅਸੀਂ ਈਟੀਪੀ ਬੰਦ ਕਰਕੇ ਸਾਨੂੰ ਸਰਕਾਰ ਨੇ ਗਨ ਪੁਆਇੰਟ ਤੇ ਸੀਟੀਪੀ ਲਗਾਏ, ਦੋ ਸਾਲ ਹੋ ਗਏ ਬਈ ਜੀ ਸੀਟੀਪੀ ਲਾਓ ਨਹੀਂ ਤੁਹਾਡੀ ਫੈਕਟਰੀਆਂ ਬੰਦ।
ਹੂੰ ਜੀ ਜੀ ਜੀ। ਹੂੰ
ਅਸੀਂ ਸੀਟੀਪੀ ਲਗਾ ਲਏ, ਢਾਈ ਤਿੰਨ ਸੌ ਕਰੋੜ ਰੁਪਏ ਖਰਚ ਲਿਆ।
ਹੂੰ
ਸਾਡੀ ਤਾਂ ਮਿੰਟ, ਜਿਹੜਾ ਕਾਲਾ ਮੋਰਚਾ ਹੈ, ਕਪਲ ਅਰੋੜਾ ਹੈ, ਉਹ ਜਸਕੀਰਤ ਹੈ, ਉਹ ਖਹਿਰਾ ਹੈ, ਖਹਿਰਾ ਸਾਹਿਬ ਹੈਗੇ ਆ, ਇਹ ਜਿੱਦਣ ਸਾਡਾ ਨੋਟਿਸ ਆਇਆ ਨਾ ਬਹਾਦਰ ਕੇ ਰੋਡ ਦਾ, ਉਹ ਲੈ ਕੇ ਘੰਟੇ ਬਾਅਦ ਡੀਸੀ ਦੇ ਚਲੇ ਗਏ।
ਹੂੰ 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 ਹੂੰ
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਚੁਰੰਜਾ ਡਾਈਆਂ ਵਾਲੇ ਜਿਹੜੇ ਵੱਡੇ ਵੱਡੇ ਲਾਰਜ ਘਰ ਵਾਲੇ ਹੈਗੇ ਆ, ਤੁਸੀਂ ਉਹਨਾਂ ਦਾ ਕਦੇ ਲਫ਼ਜ਼ ਵੀ ਕੱਢਿਆ ਮੂੰਹ ਚੋਂ ਆਪਣੇ ਚੋਂ?
ਹੂੰ ਹੂੰ ਹੂੰ
ਇੱਕ ਲਫ਼ਜ਼ ਨਹੀਂ ਕੱਢਿਆ ਕਾਲੇ ਮੋਰਚੇ ਨੇ।
ਉਹਨਾਂ ਦਾ ਟਾਈਮ ਜਿਹੜਾ ਉਹਦਾ ਟਾਈਮ ਵਧਾਇਆ ਜਾ ਰਿਹਾ ਬਾਰ-ਬਾਰ ਬਾਰ-ਬਾਰ।
ਕਿਉਂ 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 ਨਹੀਂ ਕੱਢਦਾ? ਤੁਸੀਂ ਕਾਲੇ ਮੋਰਚੇ ਨੂੰ ਸਵਾਲ ਕਰੋ ਵੀ ਚੁਰੰਜਾ ਡਾਈਆਂ ਦਾ ਲਫ਼ਜ਼ ਕਿਉਂ ਨਹੀਂ ਕੱਢਦੇ ਮੂੰਹ ਤੋਂ ਆਪਣੇ ਤੋਂ?
ਹੂੰ
ਮੈਂ ਤਾਂ ਨੰਬਰ ਲੈ ਜਾਓ, ਉਹਨਾਂ ਨੂੰ ਪੁੱਛੋ ਵੀ ਚੁਰੰਜਾ ਡਾਈਆਂ ਤੁਹਾਡੇ ਰਿਸ਼ਤੇਦਾਰ ਹੈ
ਹੂੰ
ਜਿਹੜੇ ਲਾਰਜ ਵਾਲੇ ਆ, ਤਾਂ ਅਸੀਂ ਸਭ ਸਮਝਦੇ ਆ ਤੁਹਾਡੇ ਪਿੱਛੇ ਕੌਣ ਹੈ।
ਹੂੰ ਬਹੁਤ ਵੱਡੇ ਨਾਮ ਨੇ ਉਹਦੇ ਵਿੱਚ, ਅਗਰ ਅਰਬਾਂ ਰੁਪਏ ਦੀ ਪ੍ਰਾਪਰਟੀ ਹੈ, ਅਗਰ ਉਹ ਬੰਦ ਹੁੰਦੇ ਆ ਤਾਂ ਮੇਰੇ ਹਿਸਾਬ ਨਾਲ ਇੱਕ ਵਾਰੀ ਤਾਂ ਸ਼ਹਿਰ ਚ ਲਾਲਾ ਲਾਲਾ ਹੋ ਜਾਊਗਾ।
ਹਾਂ ਬਿਲਕੁਲ, ਉਹਨਾਂ ਦਾ ਨਾਮ ਕਿਉਂ ਨਹੀਂ ਲਿਆ? ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ ਬੰਦ ਹੁੰਦੇ ਆ, ਅਸੀਂ ਤਾਂ ਸਿਰਫ ਪੈਦਾ ਸਾਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਤਿੰਨ ਸੀਟੀਪੀਆਂ ਨੂੰ, ਉਹਨਾਂ ਨੂੰ ਕਿਉਂ ਨਹੀਂ ਕੀਤਾ?
ਹੂੰ ਹੂੰ
ਸਾਡੇ ਤੋਂ ਇੱਕ ਸਟੈਪ ਪਿੱਛੇ ਆਓ।
ਹੂੰ
ਜਿਹੜੇ ਪਾਣੀ ਸਾਫ਼ ਕਰਕੇ ਪਾਉਂਦੇ ਆ ਉਹਨਾਂ ਨੂੰ ਤੁਸੀਂ ਬੰਦ ਕਰਨਾ ਚਾਹੁੰਦੇ ਹੋ।
ਹੂੰ
ਜਿਹੜੇ ਜਿਹਨਾਂ ਉਹਨਾਂ ਉਹਨਾਂ ਦਾ ਆਰਡਰ ਵੀ ਐਨਜੀਟੀ ਤੋਂ ਆਇਆ, ਸਾਡਾ ਆਰਡਰ ਵੀ ਐਨਜੀਟੀ ਤੋਂ ਆਇਆ।
ਹੂੰ
ਸਾਡੇ ਆਰਡਰ ਨੂੰ ਤਾਂ ਲੈ ਕੇ ਪੂਰੇ ਪੰਜਾਬ 'ਚ ਘੁੰਮਦੇ ਪਏ ਆ ਬਈ ਜੀ ਬੰਦ ਕਰ ਦਿਓ, ਬੰਦ ਕਰ ਦਿਓ, ਬੰਦ ਕਰ ਦਿਓ।
ਹੂੰ ਹੂੰ
ਉਹਨਾਂ ਦੀ ਇੱਕ ਵਾਰ ਗੱਲ ਕਿਉਂ ਨਹੀਂ ਕੀਤੀ ਕਾਲੇ ਮੋਰਚੇ ਨੇ? ਮੇਰਾ ਸਿੱਧਾ ਸਿੱਧਾ ਸਵਾਲ ਹੈ, ਕਾਲੇ ਮੋਰਚੇ ਨੇ ਕਿਉਂ ਨਹੀਂ ਕੀਤੀ?
ਹੂੰ ਬਿਲਕੁਲ ਰਾਜਨੀਤੀ ਹੋ ਸਕਦਾ ਪਰ
ਬਿਲਕੁਲ ਰਾਜਨੀਤੀ ਜਾਂ ਉਹਨਾਂ ਦਾ ਪੁੱਛਣਾ, ਤੁਹਾਨੂੰ ਤੁਹਾਨੂੰ ਪੁੱਛਣਾ ਚਾਹੀਦਾ।
ਨਹੀਂ, ਬਿਲਕੁਲ ਅਸੀਂ ਬਿਲਕੁਲ ਅਸੀਂ ਇਸ ਚੀਜ਼ ਦਾ ਸੰਦਰਭ ਲਵਾਂਗੇ, ਬਿਲਕੁਲ ਅਸੀਂ ਸੰਦਰਭ ਲਵਾਂਗੇ ਇਸ ਚੀਜ਼ ਦਾ।
ਮੈਂ ਤੁਹਾਨੂੰ ਵੀ ਰਿਕੁਐਸਟ ਕਰੂੰਗਾ, ਪੁੱਛੋ ਉਹਨਾਂ ਨੂੰ। ਮੈਂ ਤੁਹਾਨੂੰ ਚੁਣਿਆ ਆਰਡਰ ਦੇ ਦਿੰਦਾ, ਮੇਰਾ ਆਰਡਰ ਵੀ ਲੈ ਜਾਓ। ਬਿਲਕੁਲ, ਸਾਡਾ ਜਿਹਦਾ ਆਰਡਰ ਅਪਲੋਡ ਹੋਇਆ ਨੌ ਤਰੀਕ ਵਾਲਾ ਅਪਲੋਡ ਹੋਇਆ, ਇੱਕ ਘੰਟੇ ਬਾਅਦ ਡੀਸੀ ਸਾਹਿਬ ਕੋਲ ਸੀ।
ਹੂੰ ਹੂੰ
ਚੁਰੰਜਾ ਡਾਈਆਂ ਦਾ ਆਰਡਰ ਲੈ ਕੇ ਡੀਸੀ ਸਾਹਿਬ ਕੋਲ ਕਿਉਂ ਨਹੀਂ ਗਏ?
ਹੂੰ ਬਿਲਕੁਲ ਬਿਲਕੁਲ
ਗਵਰਨਰ ਸਾਹਿਬ ਕੋਲ ਕਿਉਂ ਨਹੀਂ ਗਏ? ਮੁੱਖ ਮੰਤਰੀ ਸਾਹਿਬ ਨੂੰ ਕਿਉਂ ਨਹੀਂ ਮੇਲ ਕੀਤੀ?
ਬਿਲਕੁਲ।
ਕਿਉਂ ਰਿਸ਼ਤੇਦਾਰ ਆ ਤੁਹਾਡੇ?
ਤੁਸੀਂ ਕੀ ਕਾਰਨ ਮੰਨਦੇ ਹੋ?
ਅਸੀਂ ਤਾਂ ਦੇਖੋ, ਇਹ ਸਾਰਿਆਂ ਲੋਕਾਂ ਨੂੰ ਇਕੱਠੇ ਹੋ ਕੇ ਆਪਣੀ ਆਪਣੀ, ਜਿੱਦਾਂ ਸੀਟੀਪੀ ਨੇ ਇਮਾਨਦਾਰੀ ਦਿਖਾਈ ਹੈ, ਸਭ ਨੂੰ ਇਮਾਨਦਾਰੀ ਦਿਖਾਣੀ ਪੈਣੀ ਹੈ, ਸਭ ਨੂੰ ਹੀ ਉਹ ਕਰਨਾ ਪੈਣਾ।
ਹੂੰ ਹੂੰ
ਦੇਖੋ, ਜਦ ਤੱਕ ਤੁਸੀਂ ਆਪਣੇ ਆਪਣੇ ਖੁਦ ਜ਼ਿੰਮੇਦਾਰ ਨਹੀਂ ਹੋਵਾਂਗੇ, ਤਦ ਤੱਕ ਇਹ ਬੁੱਢੇ ਨਾਲੇ ਦਾ ਹੱਲ ਨਹੀਂ ਹੋਣਾ।
ਹੂੰ ਹੂੰ।
ਬੁੱਢਾ ਦਰਿਆ ਸਤਲੁਜ ਚ ਪੈਂਦਾ। ਅੱਜ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ, ਸਤਲੁਜ ਦੇ ਵਿੱਚ ਪੱਚੀ ਸੌ ਅਠਾਸੀ ਇੰਡਸਟਰੀ ਦਾ ਪਾਣੀ ਪੈਂਦਾ, ਉਹਦੀ ਗੱਲ ਕਿਉਂ ਨਹੀਂ ਹੋਈ?
ਹੂੰ।
ਸਾਢੇ ਦੋ ਸੌ ਗਿਆਰਾਂ ਯੂਨਿਟਾਂ ਦੀ ਗੱਲ ਕਿਉਂ ਹੋ ਰਹੀ ਹੈ?
ਹੂੰ
ਬੱਦੀ ਦੇ ਸੀਟੀਪੀ ਦਾ ਪਾਣੀ ਪੈਂਦਾ, ਉਹਦੀ ਗੱਲ ਕਿਉਂ ਨਹੀਂ ਹੋ ਰਹੀ?
ਹੂੰ। ਹੂੰ
ਬੱਦੀ ਦਾ ਸੀਟੀਪੀ ਹੈ, ਉਹ ਸਰਸਾ ਨਦੀ 'ਚ ਪੈਂਦਾ, ਸਰਸਾ ਨਦੀ ਸਤਲੁਜ 'ਚ ਪੈਂਦਾ।
ਬਿਲਕੁਲ।
ਪੰਜਾਬ ਦੇ ਨੌਂ ਜ਼ਿਲ੍ਹਿਆਂ ਦਾ ਪਾਣੀ ਪੈਂਦਾ, ਪੰਜਾਬ ਦੇ ਨੌਂ ਜ਼ਿਲ੍ਹਿਆਂ ਦਾ ਪਾਣੀ ਪੈਂਦਾ ਬੁੱਢੇ ਦਰਿਆ ਦੇ ਵਿੱਚ, ਉਹ ਉਹਦੀ ਗੱਲ ਕਿਉਂ ਨਹੀਂ ਹੋ ਰਹੀ?
ਹੂੰ ਹੂੰ ਹੂੰ
ਨਾ ਬੁੱਢੇ ਦਰਿਆ ਨਹੀਂ, ਸੌਰੀ, ਉਹਦੇ ਸਤਲੁਜ ਦੇ ਵਿੱਚ, ਸਤਲੁਜ ਦੇ ਵਿੱਚ ਅੱਧੇ ਪੰਜਾਬ ਦਾ ਪਾਣੀ ਸਤਲੁਜ ਪੈਂਦਾ ਮੇਰਾ।
ਸਤਲੁਜ ਜੀ। ਹੂੰ ਨਹੀਂ, ਸਤਲੁਜ 'ਚ ਹੋਰ ਧਾਰਮਿਕ ਸੰਸਥਾਵਾਂ ਬਹੁਤ ਨੇ ਜਿਹੜੇ ਆਪਣਾ ਮੰਦਰਾਂ ਦਾ ਵੇਸਟ ਹੈ ਜਿਹੜਾ, ਮਤਲਬ ਫੋਟੋਆਂ ਸੁੱਟੇ ਰਹੇ ਨੇ, ਰਾਖ ਸੁੱਟੀ ਰਹੀ ਹੈ।
ਭਾਜੀ ਮੈਂ ਤੁਹਾਨੂੰ ਨੌਂ ਜ਼ਿਲ੍ਹੇ ਪੜ੍ਹ ਦਿੰਦਾ, ਮੈਂ ਤੁਹਾਨੂੰ ਨੌਂ ਜ਼ਿਲ੍ਹੇ ਪੜ੍ਹ ਦਿੰਦਾ। ਲਓ, ਮੈਂ ਤੁਹਾਨੂੰ ਨੌਂ ਜ਼ਿਲ੍ਹੇ ਪੜ੍ਹ ਦਿੰਦਾ, ਲਓ ਤੁਸੀਂ, ਮੈਂ ਤੁਹਾਨੂੰ, ਮੇਰੇ ਕੋਲ ਤਾਂ ਸਾਰਾ ਰਿਕਾਰਡ ਹੈ ਜੀ।
ਹੂੰ
ਮੈਂ ਤੁਹਾਨੂੰ ਨੌਂ ਜ਼ਿਲ੍ਹਿਆਂ ਦੇ ਨਾਮ ਪੜ੍ਹ ਦਿੰਦਾ ਜਿਨ੍ਹਾਂ ਦੇ ਵਿੱਚ ਨੌਂ ਜ਼ਿਲ੍ਹੇ ਹੈਗੇ ਆ। ਨੌਂ ਜ਼ਿਲ੍ਹਿਆਂ ਦਾ ਪਾਣੀ ਜਾ ਰਿਹਾ ਉਹਦੇ 'ਚ।
ਹੂੰ
ਆ ਲਓ, ਮੈਂ ਤੁਹਾਨੂੰ ਪੜ੍ਹ ਦਿੰਦਾ ਜੀ। ਆ ਲਓ, ਸਤਲੁਜ ਦਰਿਆ 'ਚ ਨੌਂ ਜ਼ਿਲ੍ਹਿਆਂ 'ਚ ਪਾਣੀ ਜਾ ਰਿਹਾ: ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਕਪੂਰਥਲਾ, ਜਲੰਧਰ, ਲੁਧਿਆਣਾ, ਮੋਗਾ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ।
ਹੂੰ
ਇਹ ਸਭ ਦਾ ਪਾਣੀ ਲੈਟਰਿੰਗ ਬਾਥਰੂਮ ਦਾ, ਜਲੰਧਰ ਜਿੰਨੀ ਇੰਡਸਟਰੀ ਲੱਗੀ ਹੈ, ਜਲੰਧਰ ਦਾ ਸ਼ਹਿਰ ਜਿੰਨਾ ਹੈ ਜਗਰਾਂ, ਗੁਰਾਇਆ, ਫਿਰੋਜ਼ਪੁਰ, ਪੰਜਾਹ ਸਿਟੀਆਂ ਦੇ ਨਾਮ ਹੈ, ਸਾਰਾ ਸਤਲੁਜ ਜਾ ਰਿਹਾ।
ਜੀ, ਸਾਰਾ ਸਤਲੁਜ 'ਚ ਹੈ। ਹੂੰ
ਲੁਧਿਆਣੇ ਦਾ ਤੁਹਾਡੇ ਘਰ ਦਾ ਪਾਣੀ ਮੇਰੇ ਘਰ ਦਾ ਪਾਣੀ ਵੀ ਜਾ ਰਿਹਾ।
ਸਤਲੁਜ 'ਚ ਜਾ ਰਿਹਾ।
ਲੱਖੇ ਸਿਧਾਣੇ ਨੂੰ, ਕਾਲੇ ਮੋਰਚੇ ਨੂੰ, ਜਸਕੀਰਤ ਨੂੰ, ਖਹਿਰਾ ਸਾਹਿਬ ਨੂੰ ਔਰ ਕਪਲ ਰੋੜੇ ਨੂੰ ਰੋਲ ਮਾਡਲ ਬਣਨਾ ਚਾਹੀਦਾ।
ਹੂੰ ਜੀ ਬਿਲਕੁਲ।
ਜਦ ਦੋ ਦੋ ਤਿੰਨ ਤਿੰਨ ਕਰੋੜ ਦੀਆਂ ਕੋਠੀਆਂ 'ਚ ਰਹਿੰਦੇ ਆ, ਤਾਂ ਇੱਕ ਇੱਕ ਈਟੀਪੀ ਪਲਾਂਟ ਵੀ ਲਾਣਾ ਪੰਜ ਸੱਤ ਲੱਖ ਦਾ, ਰੋਲ ਮਾਡਲ ਬਣ ਜਾਣਾ ਪੰਜਾਬ ਦੇ ਸਾਰੇ ਲੋਕਾਂ ਨੂੰ।
ਬਿਲਕੁਲ। ਬਿਲਕੁਲ। ਬਿਲਕੁਲ।
ਜਿਹੜਾ ਜਿਹੜਾ ਬੰਦਾ ਤਿੰਨ ਕਰੋੜ ਦੀ ਕੋਠੀ ਲੈ ਸਕਦਾ, ਢਾਈ ਕਰੋੜ ਦੀ ਕੋਠੀ ਲੈ ਸਕਦਾ ਹੈ, ਉਹ ਆਪਣਾ ਪੰਜ ਸੱਤ ਲੱਖ ਦਾ ਈਟੀਪੀ ਵੀ ਲਾ ਪਲਾਂਟ ਵੀ ਲਾ ਲਵੇ।
ਹੂੰ
ਕਿੰਨਾ ਕੁ ਬੜਾ ਕੰਮ ਹੈ।
ਬੜੇ ਆਰਾਮ ਨਾਲ, ਬੜੇ।
ਜਾਪਾਨ ਨੇ ਮੱਛੀਆਂ ਚਲਾਤੀਆਂ ਨਾਲੀਆਂ 'ਚ, ਘਰ ਘਰ ਈਟੀਪੀ ਪਲਾਂਟ ਲੱਗਿਆ ਹੋਇਆ।
ਹੂੰ ਹੂੰ
ਇਹ ਕਿਉਂ ਨਹੀਂ ਲਾਉਂਦੇ? ਸਾਡੀ ਫੈਕਟਰੀਆਂ ਦਾ ਬਾਥਰੂਮ ਦਾ ਪਾਣੀ ਵੀ ਸਾਫ਼ ਕਰਦੇ ਹਾਂ ਅਸੀਂ, ਇੱਥੇ ਤੱਕ ਇਮਾਨਦਾਰੀ ਦਿਖਾਉਂਦੇ ਹਾਂ।
ਹੂੰ
ਇਹ ਦਿਖਾਣ ਨਾ, ਅੱਜ ਬਾਬਾ ਜੀ ਚੱਕਦੇ ਪਏ ਗੋਬਰ, ਆਣ ਬਰਾਬਰ ਲਾਣ ਟਰਾਲੀ, ਚੱਕਣ ਸਿਰ ਤੇ ਟੋਕਰਾ।
ਹੂੰ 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 ਬਿਲਕੁਲ ਬਿਲਕੁਲ।
ਕਹਿਣਾ ਬੜਾ ਸੌਖਾ ਹੈ, ਕਰਨਾ ਬੜਾ ਔਖਾ ਹੈ।
ਪਰ ਚੌਹਾਨ ਸਾਹਿਬ, ਫਿਰ ਵੀ ਚਲੋ ਆਪਾਂ ਸਹਿਮਤ ਹੈ ਕਿਤੇ ਨਾ ਕਿਤੇ ਤੁਹਾਡੇ ਨਾਲ ਕਿ ਪੋਲਿਊਸ਼ਨ ਕੰਟਰੋਲ ਬੋਰਡ ਆਪਣਾ ਕੰਮ ਕਰਦਾ, ਲੇਕਿਨ ਬਹੁਤ ਸਾਰੀਆਂ ਛੋਟੀਆਂ ਯੂਨਿਟਸ ਨੇ ਜਿਹੜੀਆਂ ਪੋਲਿਊਸ਼ਨ ਦੇ ਵਿੱਚ ਆਪਣਾ ਯੋਗਦਾਨ ਪਾਉਂਦੀਆਂ, ਲੇਕਿਨ ਐਕਸ਼ਨ ਦੇ ਨਾਂ ਤੇ ਜ਼ੀਰੋ ਰਿਜ਼ਲਟਸ ਨੇ।
ਦੇਖੋ, ਜਿਹੜੇ ਛੋਟੇ ਛੋਟੇ ਯੂਨਿਟ ਹੈ ਨਾ, ਜਿਹੜੇ ਜੀਨ ਧੋਂਦੇ ਆ, ਟੀ-ਸ਼ਰਟ ਛੋਟੀ ਛੋਟੀ ਡਾਈਂਗ ਕਰਦੇ ਆ, ਇਹ ਛੋਟੇ ਛੋਟੇ ਆ।
ਹੂੰ ਹੂੰ
ਮੈਂ ਖੁਦ ਜਾ ਕੇ ਇਹਨਾਂ ਦੇ ਵੀਡੀਓ ਬਣਾ ਕੇ ਮੈਂ ਪੋਲਿਊਸ਼ਨ ਬੋਰਡ ਨੂੰ ਨਾਲ ਲੈ ਕੇ ਬੰਦ ਕਰਵਾਏ ਆ, ਵੀਹ ਤੋਂ ਤੀਹ ਚਾਲੀ ਯੂਨਿਟ ਬੰਦ ਕਰਵਾਏ।
ਹੂੰ
ਉਹ ਕੀ ਕਰਦੇ ਆ, ਉਹ ਹੱਥੋਂ ਚ ਬੰਦ ਬੰਦ ਕਰਤਾ, ਅੱਗੇ ਜਾ ਕੇ ਕਿਤੇ ਹੋਰ ਕਿਰਾਏ ਤੇ ਲਾ ਲਿਆ।
ਕਿਤੇ ਹੋਰ ਜਾ ਕੇ
ਇਹ ਤਾਂ ਪੋਲੂਸ਼ਨ ਬੋਰਡ ਨੂੰ ਪਾਲਿਸੀ ਬਣਾ ਦੇਣੀ ਚਾਹੀਦੀ ਹੈ, ਜਿੱਥੇ ਵੀ ਕੋਈ ਵਾਸ਼ਿੰਗ ਵਾਲਾ ਕਿਰਾਏ ਤੇ ਦਿੰਦਾ, ਉਹਦਾ ਕਨੈਕਸ਼ਨ ਪਰਮਾਨੈਂਟਲੀ ਕੱਟਦਾ। ਲੋਕਾਂ ਨੇ ਹਟ ਜਾਣਾ ਕਿਰਾਏ ਤੇ ਦਿੰਦੇ, ਸਾਰੇ ਕਿਰਾਏ ਤੇ ਹੈ, ਪਰਮਾਨੈਂਟ ਆਪਣੀ ਜਗ੍ਹਾ ਤੇ ਕੋਈ ਨਹੀਂ ਹੈਗਾ।
ਹੂੰ ਹੂੰ
ਲੋਕ ਕਿਰਾਏ ਦੀ ਲਾਲਚ ਨੂੰ ਦੇ ਦਿੰਦੇ ਆ। ਇਹ ਕਿਰਾਇਆ ਜਿੱਥੇ ਸਪੋਜ਼ ਕਰੋ ਵੀਹ ਹਜ਼ਾਰ ਹੈ, ਇਹ ਚਾਲੀ ਹਜ਼ਾਰ ਵੀ ਭਰ ਦਿੰਦੇ ਆ।
ਹੂੰ
ਤੁਹਾਨੂੰ ਪਤਾ ਸਾਡਾ ਸਾਲ ਨਿਕਲ ਗਿਆ, ਠੀਕ ਹੈ।
ਬਿਲਕੁਲ।
ਉਹ ਉਹ ਪਾਲਿਸੀ ਵੀ ਕਿਤੇ ਨਾ ਕਿਤੇ ਬਣਾ ਦੇਣੀ ਚਾਹੀਦੀ ਹੈ ਪੋਲੂਸ਼ਨ ਬੋਰਡ ਨੂੰ ਵੀ ਜਿਹੜੇ ਮਕਾਨ ਮਾਲਕ ਹੈ ਉਹ ਕਿਰਾਏ ਦਾ ਵੇਰਵਾ ਦੇਣ ਵੀ ਭਾਈ ਤੁਹਾਡੇ ਕੋਲ ਡਾਈਂਗ ਇੰਡਸਟਰੀ ਹੈਗੀ। ਜਦ ਤੱਕ ਮਕਾਨ ਮਾਲਕ ਦਾ ਕਨੈਕਸ਼ਨ ਕੱਟਣ ਦਾ ਡਰ ਨਹੀਂ ਹੁੰਦਾ, ਉਦੋਂ ਤੱਕ ਹੱਲ ਨਹੀਂ ਹੋਣਾ ਇਹਦਾ।
ਬਿਲਕੁਲ ਬਿਲਕੁਲ ਬਿਲਕੁਲ। ਹੁਣ ਅੱਜ ਜਿਸ ਤਰ੍ਹਾਂ ਸੈਂਪਲ ਕਲੈਕਟ ਹੋਏ ਨੇ, ਇਹਦੀ ਰਿਪੋਰਟ ਜਨਤਕ ਕੀਤੀ ਜਾਊਗੀ?
ਦੇਖੋ, ਇਹ ਰਿਪੋਰਟ ਸੀਪੀਸੀਬੀ ਨੇ ਜਨਤਕ ਕਰਨੀ ਕਰਨੀ ਹੈ, ਨਾ ਜਨਤਕ ਕਰਨ ਦਾ ਕੋਈ ਮਤਲਬ ਨਹੀਂ ਹੈਗਾ।
ਹੂੰ। ਹੂੰ।
ਬਿਲਕੁਲ ਜਨਤਕ ਹੋਏਗੀ, ਜਨਤਕ ਹੋ- ਹੋਣੀ ਹੋਣੀ ਆ, ਹੋਣੀ ਦਸ ਪੰਦਰਾਂ ਵੀਹ ਦਿਨ ਮਹੀਨੇ ਨੂੰ ਹੋ ਜਾਏਗੀ, ਹੋਏਗੀ ਔਰ ਜਨਤਕ ਹੋਏ ਸਾਡੇ ਫੇਵਰ ਚ ਆਏਗੀ।
ਹੂੰ। ਔਰ ਜਨਰਲੀ ਕਿੰਨੇ ਦਿਨਾਂ ਬਾਅਦ ਜਿਹੜੀ ਹੈ ਸੈਂਪਲ ਕਲੈਕਸ਼ਨ ਤੋਂ ਰਿਪੋਰਟ ਜਨਰੇਟ ਹੋ ਜਾਂਦੀ ਹੈ ਜਿਹੜੀ?
ਤਾਂ ਦੇਖੋ, ਪੰਦਰਾਂ ਵੀਹ ਦਿਨ, ਅ, ਮਹੀਨਾ ਲੱਗ ਜਾਂਦਾ ਹੁੰਦਾ ਇਸ ਚੀਜ਼ ਨੂੰ, ਪੰਦਰਾਂ ਵੀਹ ਦਿਨ ਦਾ ਪ੍ਰੋਸੈਸ ਹੁੰਦਾ।
ਮਤਲਬ ਇਹ ਜਿਹੜੇ ਸੈਂਪਲ ਹੈ ਹੁਣ ਦਿੱਲੀ ਜਾਣਗੇ ਜਾਂ ਕਿੱਦਾਂ?
ਹਾਂ, ਦਿੱਲੀ ਦਿੱਲੀ ਜਾਣਗੇ, ਦਿੱਲੀ ਜਾਣਗੇ ਜੀ।
ਜੀ। ਸੋ ਇਹ ਸਨ ਕਮਲ ਚੌਹਾਨ ਜੀ Dyers Association ਤੋਂ, ਜਿਨ੍ਹਾਂ ਦੀ ਗੱਲਬਾਤ ਤੋਂ ਤੁਸੀਂ ਸੁਣਿਆ ਔਰ ਬਹੁਤ ਸਾਰੀ ਅਹਿਮ ਜਾਣਕਾਰੀ ਜਿਹੜੀ ਹੈ ਚੌਹਾਨ ਸਾਹਿਬ ਵੱਲੋਂ ਸਾਂਝੀ ਕੀਤੀ ਗਈ ਹੈ। ਸੋ ਨਵੀਆਂ ਤੇ ਤਾਜ਼ਾ ਅਪਡੇਟਸ ਲਈ ਪ੍ਰਾਈਮ ਸਵੇਰਾ ਦੇ ਨਾਲ ਜੁੜੇ ਰਹੋ। ਧੰਨਵਾਦ।